ਕਿਰਪਾ ਕਰੋ ਪਾਤਸ਼ਾਹੀ, ਭੋਗ ਲਗਾਉਣ ਦੀ ਆਗਿਆ ਬਖਸ਼ਿਓ। ਜੋ ਜੀ ਛਕੇ ਆਖੇ ਸਤਨਾਮ ਸ੍ਰੀ ਵਾਹਿਗੁਰੂ, ਨਾਮ ਜਪੇ ਸੱਚੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਿਰਪਾ ਕਰੋ ਪਾਤਸ਼ਾਹੀ, ਭੋਗ ਲਗਾਉਣ ਦੀ ਆਗਿਆ ਬਖਸ਼ਿਓ। ਜੋ ਜੀ ਛਕੇ ਆਖੇ ਸਤਨਾਮ ਸ੍ਰੀ ਵਾਹਿਗੁਰੂ, ਨਾਮ ਜਪੇ ਸੱਚੇ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਲਾਈਨ ਤੋਰੀਓ ਪਹਿਲਾਂ ਵਾਲੀ ਲਾਈਨ ਭਾਜੀ, ਲਾਈਨ ਕਰੋ ਅੱਗੇ, ਲਾਈਨ ਕਰੋ ਭਾਜੀ, ਲਾਈਨ ਤੋਰੀਓ।
ਵੰਡੀ ਜਾਓ, ਵੰਡੀ ਜਾਓ, ਵੰਡੀ ਜਾਓ।
ਗਾਂਹ ਕਰੋ, ਨਵੇਂ ਨਵੇਂ ਨੂੰ ਦਿਓ।
ਤੁਹਾਡੇ ਵੱਲੋਂ ਉਪਰਾਲਾ ਕੀਤਾ ਜੀ ਉਹਦੇ ਬਾਰੇ।
ਮੇਰਾ ਨਾਮ ਮਨਪ੍ਰੀਤ ਸਿੰਘ ਮੰਨੂ ਹੈ ਜੀ, ਅਜੀਤ ਨਗਰ ਦਾ ਨਿਵਾਸੀ ਹਾਂ। ਮੇਰੇ ਤੇ ਮੇਰੇ ਪਰਿਵਾਰ ਵੱਲੋਂ ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਦੀ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਹੋਏ ਜੀ।
ਅੱਜ ਜਿਹੜਾ ਕੇਕ ਕੱਟਿਆ ਗਿਆ, ਕਿੰਨੇ ਪੌਂਡ ਦਾ ਕੱਟਿਆ ਗਿਆ?
ਇਹ ਜੋ ਕੇਕ ਅੱਜ ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਨ ਦਾ ਕੇਕ ਕੱਟਿਆ ਗਿਆ, 600 ਪੌਂਡ ਦਾ ਕੱਟਿਆ ਗਿਆ ਜੀ, ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕੱਟਿਆ ਗਿਆ ਜੀ। ਅਸੀਂ ਇਸ ਕੇਕ ਦੀ ਸ਼ੁਰੂਆਤ 50 ਪੌਂਡ ਤੋਂ ਕੀਤੀ ਸੀ, ਜੋ ਕਿ ਅੱਜ ਇਹ 600 ਪੌਂਡ ਦੇ ਬਾਬਾ ਜੀ ਦੀ ਸੇਵਾ ਨਾਲ ਚੱਲ ਰਹੀ ਹੈ ਜੀ।
ਅੱਗੋਂ ਵੀ ਇਸ ਤਰ੍ਹਾਂ ਦੇ ਉਪਰਾਲੇ ਚੱਲਦੇ ਰਹਿਣਗੇ ਜੀ?
ਬਿਲਕੁਲ ਬਿਲਕੁਲ ਜੀ, ਇਸ ਤਰ੍ਹਾਂ ਦੇ ਉਪਰਾਲੇ ਹਰ ਸਾਲ ਚੱਲਦੇ ਰਹਿਣਗੇ। ਲੋਕਾਂ 'ਚ ਇੰਨੀ ਸ਼ਰਧਾ ਭਾਵਨਾ ਹੁੰਦੀ, ਲੋਕੀ ਵੇਟ ਕਰਦੇ ਰਹਿੰਦੇ ਕਿ ਜਦੋਂ 26 ਜਨਵਰੀ ਆਏਗੀ ਕਿ ਫੇਰ ਕਿਸ ਸਾਨੂੰ ਕੇਕ ਖਾਣ ਨੂੰ ਮਿਲੇਗਾ। ਹੁਣ ਅੱਜ ਦਾ ਦਿਨ 26 ਜਨਵਰੀ ਨਿਕਲ ਗਈ ਹੈ, ਹੁਣ ਸਾਨੂੰ ਇਹੀ ਰਹੇਗਾ ਕਿ ਅਗਲੀ 26 ਜਨਵਰੀ ਕਦੋਂ ਆਏਗੀ। ਆਪਾਂ ਹੁਣ ਤਿਆਰੀ ਫਿਰ ਅਗਲੀ 26 ਜਨਵਰੀ ਦੀ ਸ਼ੁਰੂ ਕਰ ਦਾਂਗੇ ਜੀ।
ਜਿਸ ਤਰ੍ਹਾਂ ਤੁਸੀਂ ਨੌਜਵਾਨ ਇਸ ਤਰ੍ਹਾਂ ਦੇ ਉਪਰਾਲੇ ਬੜੇ ਵਧੀਆ ਕਰਦੇ, ਕੁਝ ਨੌਜਵਾਨ ਨਸ਼ਿਆਂ ਵੱਲ ਜਾ ਰਹੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਹਾਂਜੀ ਹਾਂਜੀ। ਮੇਰੀ ਉਹਨਾਂ ਨੌਜਵਾਨਾਂ ਨੂੰ ਇਹੀ ਅਪੀਲ ਹੈ ਕਿ ਨਸ਼ਾ ਮੁਕਤ ਹੋਵੋ ਜੀ, ਨਸ਼ਾ ਮੁਕਤ ਹੋ ਕੇ ਗੁਰੂ ਘਰ ਨਾਲ ਜੁੜੋ, ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰੋ ਜੀ।
ਆਪਣੇ ਜਿਹੜੇ ਲੋਕ ਆ, ਜਿਹੜੇ ਦੂਜੇ ਪਾਸੇ ਅੱਜ ਕੱਲ੍ਹ ਜਾਂਦੇ ਆ, ਦੂਜੇ ਪਾਸੇ ਧਿਆਨ ਆ, ਹੋਰ ਧਰਮਾਂ ਵਾਲੇ ਪਾਸੇ ਜਿਹੜਾ ਧਿਆਨ ਕਰਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ? ਆਪਣੇ ਗੁਰੂਆਂ ਨੇ ਜਿਹੜੀਆਂ ਇੰਨੀਆਂ ਕੁਰਬਾਨੀਆਂ ਦਿੱਤੀਆਂ, ਇੰਨਾ ਕੁਝ ਕੀਤਾ।
ਲੋਕੀ ਅੱਜ ਕੱਲ੍ਹ
ਉਹਨਾਂ ਨੂੰ ਲੋਕੀ ਭੁੱਲੀ ਜਾ ਰਹੇ, ਉਹਨਾਂ ਨੂੰ ਕੀ?
ਲੋਕੀ ਉਹਨਾਂ ਨੂੰ ਭੁੱਲ ਕੇ ਦੂਜੇ ਸ਼ਿਫਟ ਹੋ ਰਹੇ ਆ, ਜਿਵੇਂ ਈਸਾ ਭਾਈਚਾਰਾ ਦੇ ਉੱਧਰ ਈਸਾਈ ਵੱਲ ਜ਼ਿਆਦਾ ਜਾ ਰਹੇ। ਪਰ ਲੋਕਾਂ ਨੂੰ ਇਹੀ ਅਪੀਲ ਆ, ਗੁਰੂ ਘਰ ਦੀ ਇੰਨੀਆਂ ਕੁਰਬਾਨੀਆਂ ਨੂੰ ਯਾਦ ਰੱਖੋ, ਗੁਰੂ ਘਰ ਨਾਲ ਜੁੜੋ ਤੇ ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰੋ।